ਤੇ ਖਿਆਲ ਕਰਿਓ, ਮਾੜਾ ਜਿਹਾ ਧਿਆਨ ਦਿਆ ਜੇ। ਅੱਜ ਬਾਬਾ ਚਰਨ ਸਿੰਘ ਸਾਹਿਬ ਜੀ ਦੀ ਸ਼ਹਾਦਤ ਦਾ ਰੰਗ ਹੈ। ਅੱਜ ਅਸੀਂ ਸਾਰੇ ਬੈਠ ਕੇ ਯਾਦ ਪਏ ਕਰਦੇ ਹਾਂ ਤੇ ਜਿਸ ਨੇ ਇਹ ਭਾਣਾ ਵਰਤਾਇਆ, ਸਾਰਾ ਕੁਝ ਕੀਤਾ, ਅੱਜ ਉਹਦੀ ਮੜੀ ਦੇ ਉੱਤੇ ਦੋ ਬੰਦੇ ਵੀ ਉਹਦੇ ਕੋਲ ਨਹੀਂ ਜਾਂਦੇ, ਕਿਉਂਕਿ ਦੀਨ ਲਈ, ਅਮਾਨ ਲਈ, ਧਰਮ ਲਈ ਜਿਨ੍ਹਾਂ ਨੇ ਸੇਵਾ ਕੀਤੀ ਹੈ, ਗੁਰੂ ਕੇ ਸਵਾਰੋ, ਇਹ ਸੇਵਾ ਅਜਾਈਂ ਜਾਏਗੀ ਨਹੀਂ। ਪਰ ਬਾਬਾ ਚਰਨ ਸਿੰਘ ਜੀ ਸਾਹਿਬ ਹੋਰਾਂ ਨੇ ਆਪਣੇ ਤਨ ਦੀ ਕੁਰਬਾਨੀ ਕਰ ਦਿੱਤੀ, ਸ਼ਹਾਦਤ ਦੇ ਦਿੱਤੀ, ਸਭ ਤੋਂ ਵੱਡੇ ਸ਼ਹੀਦ ਹੋ ਨਿਬੜੇ। ਇਸ ਕਰਕੇ ਗੁਰੂ ਕੇ ਸਵਾਰਿਓ, ਅੱਜ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਗੁਰੂ ਕੇ ਸਵਾਰੋ, ਅੱਜ ਆਪ ਜੀ ਉਸ ਮਹਾਨ ਸ਼ਹੀਦ ਦੀ ਯਾਦ ਵਿੱਚ ਅਸੀਂ ਜੁੜ ਬੈਠੇ ਹਾਂ। ਬਾਬਾ ਜੀ ਨੇ ਕਾਰ ਸੇਵਾ ਬੜੀ ਵੱਡੀ ਕੀਤੀ। ਉਸ ਟਾਈਮ ਪੰਜਾਹ ਤੋਂ ਉੱਪਰ ਗੁਰਦੁਆਰਿਆਂ ਸਾਹਿਬਾਨਾਂ ਦੀਆਂ ਸੇਵਾਵਾਂ ਸੇਵਾਵਾਂ ਸਨ। ਫਿਰ ਗੁਰੂ ਕੇ ਸਵਾਰਿਓ, ਜੋ ਕੁਝ ਉਹਨਾਂ ਨੂੰ ਆਪਣੇ ਤੇ ਸਹਿਣਾ ਪਿਆ, ਕੀਤਾ ਕਿਸ ਵਾਸਤੇ? ਸਿੰਘਾਂ ਵਾਸਤੇ। ਜਿਹੜਾ ਚੱਲ ਰਿਹਾ ਸੀ ਸਾਡਾ ਸੰਘਰਸ਼, ਉਸ ਵਾਸਤੇ। ਸਰਕਾਰ ਦੀ ਬੇਰੁਖੀ ਤੇ ਬਿਨਾਂ ਕਾਨੂੰਨ ਤੋਂ ਚਲਾਈ ਹੋਈ ਮੁਹਿੰਮ ਨੂੰ ਠੱਲ ਪਾਉਣ ਵਾਸਤੇ ਬਾਬਾ ਜੀ ਨੇ ਗੁਰੂ ਕੇ ਸਵਾਰੋ ਇਹ ਜਿਹੜਾ ਵਰਤਾਰਾ ਵਰਤਾਇਆ ਔਰ ਉਹਨਾਂ ਦੀ ਸ਼ਹੀਦੀ ਹੋਈ। ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਗੁਰੂ ਕੇ ਸਵਾਰਿਓ, ਮੈਂ ਬਾਬਾ ਜੀ ਦੇ ਇਸ ਸ਼ਹੀਦੀ ਦਿਹਾੜੇ ਤੇ ਜਿੱਥੇ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦਾ ਤੇ ਇਹ ਮਨ ਵਿੱਚੋਂ ਆਵਾਜ਼ ਨਿਕਲਦੀ ਹੈ, ਬਾਬਾ ਜੀ, ਜਿਹੜੀ ਆਵਾਜ਼ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਨੇ ਦਿੱਤੀ ਸੀ ਨਾ, ਸਿੱਖਾ, ਜੇ ਤੂੰ ਮੇਰੀ ਗਲੀ ਵਿੱਚ ਆਉਣਾ ਚਾਹੁੰਦਾ ਤੇ ਸਿਰ ਤਲੀ ਤੇ ਰੱਖ ਕੇ ਆਈਂ। ਤੁਸਾਂ ਨੇ ਉਹਨਾਂ ਬਚਨਾਂ ਨੂੰ ਹੂ ਬਹੂ ਆਪਣੇ ਜੀਵਨ ਤੋਂ ਪੁਗਾ ਦਿੱਤਾ। ਜਿਨ੍ਹਾਂ ਨੂੰ ਮੌਤ ਵਿੱਚੋਂ ਜੀਵਨ ਮਿਲਿਆ, ਉਹ ਗੁਰੂ ਕੇ ਸਵਾਰਿਓ ਕਦੋਂ ਮੌਤ ਤੋਂ ਪਿੱਛੇ ਹਟਦੇ ਨੇ? ਸਿੱਖ ਆਤਮਿਕ ਮੌਤ ਤੋਂ ਬਚ ਕੇ ਰਹਿੰਦਾ ਹੈ, ਪਰ ਸਰੀਰਕ ਮੌਤ ਦੀ ਪਰਵਾਹ ਨਹੀਂ ਕਰਦਾ, ਉਹ ਵੀ ਧਰਮ ਅਮਾਨ ਵਾਸਤੇ, ਦੂਸਰੇ ਦੇ ਭਲੇ ਵਾਸਤੇ। ਬਾਬਾ ਜੀ ਦੀ ਇਸ ਮਹਾਨ ਸ਼ਹਾਦਤ ਨੂੰ ਵਾਰ-ਵਾਰ ਨਮਸਕਾਰ ਕਰਦਾ। ਸਤਿਗੁਰੂ ਮਿਹਰ ਕਰਨ, ਅਸੀਂ ਇਸੇ ਤਰ੍ਹਾਂ ਬਾਬਾ ਜੀ ਦੀਆਂ ਯਾਦਾਂ ਮਨਾਉਂਦੇ ਰਹੀਏ। ਧਿਆਨ ਦੇਣਾ, ਸਾਡੇ ਸਤਿਕਾਰਯੋਗ ਸੰਤ ਬਾਬਾ ਗੁਰਨਾਮ ਸਿੰਘ ਜੀ ਮਹਾਂਪੁਰਖਾਂ ਨੇ, ਮਹਾਂਪੁਰਖ ਤੇ ਆਪਣੇ ਕਰਨੀ ਨਾਮੇ ਨਾਲ ਹੀ ਸਦਾ ਹੀ ਜਿੰਦਾ ਹਨ, ਪਰ ਬਾਬਾ ਜੀ ਨੇ ਵੱਡੇ ਵੱਡੇ ਸਮਾਗਮਾਂ ਦੇ ਰੂਪ ਵਿੱਚ ਔਰ ਅੱਜ ਸ਼ਹਾਦਤ ਦਾ ਦਿਹਾੜਾ ਮਨਾ ਕੇ ਬਾਬਾ ਚਰਨ ਸਿੰਘ ਸਾਹਿਬ ਜੀ ਦੀ ਮਹਾਨ ਕਮਾਈ ਨੂੰ ਜੋ ਸਜਦਾ ਕੀਤਾ ਹੈ, ਗੁਰੂ ਸਾਹਿਬ ਮਿਹਰ ਕਰਨ, ਮਹਾਂਪੁਰਸ਼ਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਇਸੇ ਤਰ੍ਹਾਂ ਪੰਥ ਕੌਮ ਦੀ ਸੇਵਾ ਬਾਬਾ ਜੀ ਚੜ੍ਹਦੀ ਕਲਾ ਨਾਲ ਕਰਦੇ ਰਹਿਣ, ਕਿਉਂਕਿ ਸਿੱਖ ਕੌਮ ਨੂੰ ਇਹਨਾਂ ਤੇ ਬਹੁਤ ਵੱਡਾ ਮਾਣ ਹੈ, ਬਹੁਤ ਵੱਡਾ ਮਾਣ ਹੈ ਸਾਨੂੰ ਸਾਰਿਆਂ ਨੂੰ ਕਿ ਸਾਡੇ ਕੋਲ ਇੱਕ ਐਸੀ ਹਸਤੀ ਹੈ ਜਿਨ੍ਹਾਂ ਦੇ ਇੱਕ ਬੁਲਾਵੇ ਤੇ ਹਜ਼ਾਰਾਂ ਸੰਗਤਾਂ ਦਾ ਇਕੱਠ ਹੋ ਜਾਂਦਾ ਹੈ ਔਰ ਗੁਰੂ ਚਰਨਾਂ ਵਿੱਚ ਜੁੜ ਕੇ ਨਾਮ ਬਾਣੀ ਸੇਵਾ ਸਿਮਰਨ ਦੀਆਂ ਬਾਤਾਂ ਪਾ ਕੇ ਆਪਣੇ ਜੀਵਨ ਨੂੰ ਸਾਰੇ ਸਾਰੇ ਸਫਲ ਕਰਦੇ ਹਾਂ। ਗੁਰੂ ਸਾਹਿਬ ਮਿਹਰ ਕਰਨ। ਸਭ ਦਾ ਧੰਨਵਾਦ, ਕਿਉਂਕਿ ਅੱਜ ਭਾਈ ਪਰਮਜੀਤ ਸਿੰਘ ਜੀ ਖਾਲਸਾ ਹੋਰਾਂ ਦਾ ਭੋਗ ਹੈ ਸਥਾਨ ਤੇ, ਮੈਨੂੰ ਜਲਦੀ ਨਾਲ ਜਾਣਾ ਪੈਣਾ ਹੈ। ਮੈਂ ਬਾਬਾ ਜੀ ਦਾ ਹੁਕਮ ਨਹੀਂ ਟਾਲ ਸਕਿਆ, ਕਿਉਂਕਿ ਬਾਬਾ ਜੀ ਸਾਡੇ ਸਤਿਕਾਰਯੋਗ ਨੇ। ਤੇ ਗੁਰੂ ਸਾਹਿਬ ਮਿਹਰ ਕਰਨ। ਸਭ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਬਾਬਾ ਜੀ ਦਾ ਧੰਨਵਾਦ। ਪਿਆਰ ਸਹਿਤ ਫਤਿਹ ਕਰਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।